ਹਾਂਜੀ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਆਪਣੇ ਜਿਹੜੇ ਚਾਰਜਿੰਗ ਹੁੰਦੇ ਨਾ, ਚਾਰਜਿੰਗ ਫੋਨ ਨੂੰ ਲਾਉਣ ਵਾਲੇ ਚਾਰਜਿੰਗ, ਚਾਰਜਿੰਗ ਦੀ ਇਹ ਬੜੀ ਸਮੱਸਿਆ ਆਉਂਦੀ ਹੈ, ਹਰ ਘਰ ਦੇ ਵਿੱਚ ਪ੍ਰੌਬ:ਲਮ ਆਉਂਦੀ ਹੈ ਕਿ ਚਾਰਜਿੰਗ ਇੱਥੋਂ ਜੀ ਜਿਹੜੇ ਨਾ ਟੁੱਟ ਜਾਂਦੇ ਆ। ਜਿੱਦਾਂ ਕਿ ਆ ਚੈੱਕ ਕਰੋ, ਜਿੱਦਾਂ ਇਹ ਤਾਰ ਹੋ ਗਈ ਤੇ ਇੱਥੋਂ ਕਿ ਦੋਸਤੋ ਚਾਰਜਿੰਗ ਜਿਹੜਾ ਬਹੁਤ ਜ਼ਿਆਦਾ ਟੁੱਟ ਜਾਂਦਾ। ਜਦੋਂ ਚਾਰਜਿੰਗ ਟੁੱਟ ਜਾਂਦਾ, ਬਰਬਾਦ ਹੋ ਜਾਂਦਾ, ਮੁੱਕ ਜਾਂਦਾ, ਖਤਮ ਹੋ ਜਾਂਦਾ, ਡੈੱਡ ਹੋ ਜਾਂਦਾ। ਦੋਸਤੋ, ਤੁਸੀਂ ਕੀ ਕਰਦੇ ਹੋ ਕਿ ਇਹਦੇ ਉੱਤੇ ਨਾ ਤਰ੍ਹਾਂ ਤਰ੍ਹਾਂ ਦੀਆਂ ਟੇਪਾਂ ਜਿਹੀਆਂ ਲਾਉਂਦੇ ਰਹਿੰਦੇ ਤੇ ਟੇਪ ਜਿਹੀ ਲਾ ਕੇ ਨਾ ਇੱਕ ਤੇ ਚਿਪਚਿਪੇ ਜਿਹੇ ਹੋ ਜਾਂਦੇ ਤੇ ਬਾਅਦ ਚ ਟੇਪ ਜਿਹੜੀ ਲੱਥ ਵੀ ਜਾਂਦੀ ਹੈ। ਪਰ ਜੇ ਦੋਸਤੋ ਤੁਸੀਂ ਇਹ ਜਿਹੜਾ ਧਾਗਾ ਹੈ ਨਾ, ਧਾਗੇ ਦੇ ਨਾਲ ਇਹਨੂੰ ਇੱਕ ਤਰੀਕੇ ਦੇ ਨਾਲ ਤੁਸੀਂ ਸੀ ਲਿਆ ਨਾ, ਇੱਕ ਤਰੀਕੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਸੀ ਲਿਆ, ਕਦੀ ਵੀ ਤੁਹਾਡੀ ਚਾਰਜਿੰਗ ਦੀ ਜਿਹੜੀ ਤਾਰ ਹੈ ਨਾ, ਇੱਥੋਂ ਨਹੀਂ ਜੇ ਟੁੱਟ ਸਕਦੀ। ਇੰਨਾ ਕੁ ਇਹ ਜਿਹੜਾ ਦੋਸਤੋ ਤਗੜਾ ਤਰੀਕਾ ਵਾ। ਤੇ ਇਹ ਤਰੀਕਾ ਦੋਸਤੋ ਕੀ ਹੈ ਤੇ ਕਿਵੇਂ ਇਹ ਚੀਜ਼ ਜਿਹੜੀ ਹੈ ਅਜਮਾਉਣੀ ਹੈ, ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਸ਼ੇਅਰ ਜ਼ਰੂਰ ਕਰ ਦਿਓ ਸਾਰਾ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਲੈ ਸਕੇ। ਲਓ ਵੀ ਦੋਸਤੋ, ਕਰਨਾ ਕੀ ਏ ਉਹਦੇ ਲਈ ਦੋਸਤੋ, ਇੱਕ ਲਿਫਾਫਾ ਲੈ ਲੈਣਾ, ਕੋਈ ਵੀ ਲਿਫਾਫਾ ਲੈ ਸਕਦੇ, ਜਿੱਦਾਂ ਕੋਈ ਸਬਜ਼ੀ ਵਾਲਾ ਲਿਫਾਫਾ। ਠੀਕ ਹੈ ਨਾ ਦੋਸਤੋ, ਕੋਈ ਵੀ ਲਿਫਾਫਾ ਲੈ ਲੈਣਾ ਤੇ ਇਹਦੇ ਆਪਾਂ ਐਡੇ ਐਡੇ ਪੀਸ ਕਰ ਲੈਣੇ ਆ, ਛੋਟੇ ਛੋਟੇ ਪੀਸ। ਲਓ ਵੀ ਦੋਸਤੋ, ਚੈੱਕ ਕਰੋ ਜੀ। ਆਖੋ ਦੋਸਤੋ, ਇੰਨਾ ਕੁ ਜਿਹੜਾ ਲਿਫਾਫਾ ਨਾ ਆਪਾਂ ਲੈ ਲਿਆ। ਆਖੋ ਦੋਸਤੋ, ਇਹ ਲਿਫਾਫਾ ਜਿਹੜਾ ਨਾ ਆਪਾਂ ਸਭ ਤੋਂ ਪਹਿਲਾਂ ਇੱਥੇ ਲਵੇਟ ਦੇਵਾਂਗੇ। ਕੋਈ ਤੁਹਾਨੂੰ ਦੋਸਤੋ ਟੇਪ ਟੂਪ ਲਾਉਣ ਦੀ ਲੋੜ ਨਹੀਂ ਹੈ, ਨਾ ਹੀ ਟੇਪ ਲਿਆਉਣ ਦੀ ਲੋੜ। ਇਹਨੂੰ ਤੁਸੀਂ ਦੋਸਤੋ ਉੱਥੋਂ ਉੱਥੋਂ ਲਵੇਟ ਲੈਣਾ ਹੈ ਜਿੱਥੇ ਜਿੱਥੇ ਤੁਹਾਡੀ ਚਾਰਜਿੰਗ ਦੀ ਜਿਹੜੀ ਤਾਰ ਹੈ ਨਾ ਉਹ ਟੁੱਟੀ ਹੈ। ਲਓ ਵੀ ਦੋਸਤੋ, ਜਦੋਂ ਤੁਸੀਂ ਲਿਫਾਫਾ ਸੈੱਟ ਕਰਕੇ ਰੱਖ ਲਿਆ, ਉਸ ਤੋਂ ਬਾਅਦ ਤੁਸੀਂ ਕੀ ਕਰ ਲੈਣਾ ਜੀ, ਇੱਕ ਰੀਲ ਲੈ ਲੈਣੀ ਹੈ। 2 ਰੁਪਈਆਂ ਦੀ ਰੀਲ ਆਪਣੇ ਘਰ ਦੇ ਵਿੱਚੋਂ ਲੈ ਲੈਣੀ ਹੈ ਜਾਂ ਫਿਰ ਬਾਜ਼ਾਰ ਦੇ ਵਿੱਚੋਂ ਲੈ ਆਉਣੀ ਹੈ। ਰੀਲ ਦੋਸਤੋ ਫੜ ਸਿਰਾ ਲਿਓ ਜੇ, ਸਿਰਾ ਫੜ ਲਿਓ ਤੇ ਇਹਨੂੰ ਦੋਸਤੋ ਤੁਸੀਂ ਆਪਣੇ ਲਿਫਾਫੇ ਦੇ ਉੱਤੇ ਥੱਲਿਓਂ ਲਵੇਟਣੀ ਹੈ। ਆਹ ਦੇਖੋ, ਇਸ ਤਰੀਕੇ ਦੇ ਨਾਲ ਚੈੱਕ ਕਰਿਓ ਜੀ। ਠੀਕ ਹੈ ਨਾ ਦੋਸਤੋ, ਆਖੋ ਥੱਲੇ ਲਵੇਟ ਗਿਆ ਤੇ ਇੱਥੋਂ ਆਪਾਂ ਜਿਹੜਾ ਵਾ ਇੰਨਾ ਕੁ ਧਾਗਾ ਕੱਟ ਲੈਂਦੇ ਆ। ਪੰਜ। ਲਓ ਜੀ ਦੋਸਤੋ, ਸੱਤ ਗੰਢਾਂ ਮਾਰਨੀਆਂ, ਸੱਤ ਗੰਢਾਂ, ਸੱਤ ਗੰਢਾਂ ਮਾਰ ਲਈਆਂ। ਆਪਾਂ ਇਹਨੂੰ ਰੱਖ ਦਿੰਦੇ ਆ ਪਹਿਲਾਂ ਸਾਈਡ ਤੇ। ਉਸ ਤੋਂ ਬਾਅਦ ਆਹ ਦੇਖੋ, ਆਹ ਜਿਹੜਾ ਆਪਣਾ ਚਾਰਜਰ ਹੈ ਨਾ, ਬਹੁਤ ਹੀ ਵਧੀਆ। ਤੇ ਇਹਦੇ ਦੋਸਤੋ ਤਿੰਨ ਜਗ੍ਹਾ ਤੇ ਟੱਕ ਲੱਗੇ ਹੋਏ ਆ, ਤਾਰ ਦੇ ਵਿੱਚ ਤਿੰਨ ਜਗ੍ਹਾ ਤੇ ਟੱਕ ਲੱਗਿਆ। ਆਖੋ ਇੱਕ ਇੱਥੇ ਲੱਗਾ ਏ ਤੇ ਇੱਕ ਇੱਥੇ ਲੱਗਾ, ਦੋ। ਆਖੋ ਦੋਸਤੋ, ਛੋਟਾ ਜਿਹਾ ਕੱਟ ਇੱਕ ਇੱਥੇ ਲੱਗਾ ਤੇ ਇੱਕ ਇੱਥੇ ਤੇ ਲੱਗਾ ਹੀ ਲੱਗਾ, ਤਿੰਨ। ਤਿੰਨ ਕੱਟ ਨੇ ਦੋਸਤੋ, ਤਿੰਨ ਕੱਟ। ਹੁਣ ਇਹਨਾਂ ਤਿੰਨਾਂ ਤੇ ਆਪਾਂ ਜਿਹੜੇ ਛੋਟੇ ਛੋਟੇ ਲਿਫਾਫੇ ਲਵੇਟ ਕੇ ਦੋਸਤੋ, ਆਹ ਦੇਖੋ ਨਿੱਕੇ ਨਿੱਕੇ ਪੀਸ ਕਿੱਡੇ ਕੀਤੇ। ਤੇ ਆਪਾਂ ਜਿਹੜੇ ਨਾ ਇਹ ਜਿਹੜੀ ਚੀਜ਼ ਹੈ ਬਿਲਕੁਲ ਸਫਾਈ ਵਾਲੀ ਬਣਾਉਣੀ, ਵਧੀਆ ਵਾਲੀ ਬਣਾਉਣੀ ਆ। ਹੁਣ ਆਪਾਂ ਲੈ ਗਿਆ ਇੱਥੇ ਲਾਸਟ ਤੇ, ਲਾਸਟ ਤੇ ਲਾਉਂਦੇ ਆ ਇਹਨੂੰ ਚੰਗੇ ਤਰੀਕੇ ਦੇ ਨਾਲ। ਲਓ ਵੀ ਦੋਸਤੋ, ਉੱਤੋਂ ਜੇ ਆਪਾਂ ਸਟਾਰਟਿੰਗ ਕਰ ਦੇਣੀ ਹੈ ਧਾਗਾ ਲਵੇਟਣ ਦੀ ਤੇ ਇਹਨੂੰ ਪੂਰਾ ਆਪਾਂ ਥੱਲੇ ਤੱਕ ਲੈ ਕੇ ਜਾਣਾ ਜਿੱਥੋਂ ਤੱਕ। ਲਓ ਵੀ ਦੋਸਤੋ, ਗੰਢਾਂ ਬੱਝ ਗਈਆਂ। ਹੁਣ ਆਪਾਂ ਇੰਨੇ ਇੰਨੇ ਜਿਹੜੇ ਧਾਗੇ ਨਾ, ਜਿਹੜੇ ਵੱਧ ਵੱਧ ਧਾਗੇ ਆ, ਉਹ ਆਪਾਂ ਇੱਥੋਂ ਇੱਥੋਂ ਕੱਟ ਲੈਂਦੇ ਆ। ਥੱਲੇ ਲਿਫਾਫਾ ਲੱਗ ਚੁੱਕਾ ਤੇ ਥੱਲੇ ਲਿਫਾਫਾ ਲੱਗ ਚੁੱਕਾ ਤੇ ਉੱਤੇ ਆਪਣਾ ਜਿਹੜਾ ਧਾਗਾ ਲਵੇਟ ਚੁੱਕਾ। ਇੰਨਾ ਕੁ ਜ਼ਿਆਦਾ ਜ਼ਬਰਦਸਤ, ਇੰਨਾ ਕੁ ਜ਼ਿਆਦਾ ਜਿਹੜਾ ਦੋਸਤੋ ਪਾਵਰਫੁਲ ਇਹ ਬਣ ਗਿਆ ਨਾ, ਇਹ ਦੋਸਤੋ ਹੁਣ ਕਦੀ ਨਹੀਂ ਜੇ ਲੱਥ ਸਕਦਾ। ਜਿੱਥੇ ਮਰਜ਼ੀ ਤੁਸੀਂ ਇਹਨੂੰ ਲੈ ਜਾਓ, ਜਿੱਥੇ ਮਰਜ਼ੀ, ਨਾ ਤੁਹਾਡੀ ਜਿਹੜੀ ਤਾਰ ਹੈ ਇੱਥੋਂ ਹੋਰ ਜ਼ਿਆਦਾ ਗਾਂਹ ਟੁੱਟੂਗੀ, ਐਦਾਂ ਨਹੀਂ ਜੇ ਕਦੀ ਵੀ ਹੋਣਾ। ਤੇ ਇਹ ਚੱਲੂਗੀ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਦੋਸਤੋ, ਇਹਨੂੰ ਭਾਵੇਂ ਤੁਸੀਂ ਸਾਲਾਂ ਦੀ ਸਾਲ ਚਲਾਈ ਜਾਓ। ਇਹ ਦੋਸਤੋ ਇੰਨਾ ਕੁ ਵਧੀਆ ਤਰੀਕਾ ਨਾ, ਤੁਹਾਨੂੰ ਕੋਈ ਟੇਪ ਲਾਉਣ ਦੀ ਲੋੜ ਨਹੀਂ। ਤੁਸੀਂ ਇਹ ਵਾਲਾ ਤਰੀਕਾ ਜਿਹੜਾ ਇੱਕ ਵਾਰ ਅਜਮਾ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਹੈ ਉਹ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ, ਦੱਬ ਕੇ ਸ਼ੇਅਰ ਕਰਕੇ ਜਾਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫਾਲੋ ਕਰਕੇ ਜਰੂਰ ਜਾਓ। ਧੰਨਵਾਦ।